ਪ੍ਰਭਲੀਨ, ਸਭ ਤੋਂ ਪਹਿਲਾਂ ਮੈਂ ਇਹੀ ਪੁੱਛਣਾ ਚਾਹੂੰਗੀ, ਸੰਧਾਰਾ ਜਦੋਂ ਕਹਿੰਦੇ ਆ ਪੇਕੇ ਘਰੋਂ ਆਉਂਦਾ, ਕੀ ਉਹ ਸਿਰਫ ਬਿਸਕਿਟ ਜਿਹੜਾ ਆਟੇ ਦੇ ਬਣ ਕੇ ਆਉਂਦੇ ਆ, ਸਿਰਫ ਉਹਨੂੰ ਹੀ ਸੰਧਾਰਾ ਕਹਿੰਦੇ ਆ?
ਸੰਧਾਰੇ ਦੇ ਵਿੱਚ ਬਿਸਕਟ ਹੁੰਦੇ ਹੈ, ਮਿਠਾਈਆਂ ਹੁੰਦੀਆਂ, ਸੂਟ ਆਉਂਦੇ ਹੈ, ਸ਼ਿੰਗਾਰ ਦਾ ਸਮਾਨ ਹੁੰਦਾ ਹੈ, ਕੱਚ ਦੀਆਂ ਹਰੀਆਂ ਅਤੇ ਲਾਲ ਚੂੜੀਆਂ।
ਹੂੰ ਹੂੰ
ਇਹ ਇੱਕ ਟਰਡੀਸ਼ਨ ਪੁਰਾਣੇ ਸਮੇਂ ਦੀ ਚੱਲਦੀ ਆ ਰਹੀ ਕਿ ਜਦੋਂ ਤੀਆਂ ਦਾ ਤਿਉਹਾਰ ਨੇੜੇ ਆਉਂਦਾ ਤਾਂ ਪੇਕਿਓਂ ਸਮਾਨ ਆਉਂਦਾ।
ਹੂੰ ਜੀ ਜੀ ਹੂੰ
ਪੇਕਿਓਂ ਆਈ ਚੀਜ਼ ਦਾ ਵੈਸੇ ਹੀ ਬਹੁਤ ਚਾਅ ਚੜ੍ਹ ਜਾਂਦਾ ਕੁੜੀਆਂ ਨੂੰ। ਤੀਜ ਦਾ ਤਿਉਹਾਰ ਇਸ ਤਰੀਕੇ ਨਾਲ ਆਉਂਦਾ, ਪੀਂਘਾਂ ਝੂਟਦੀਆਂ।
ਹੂੰ
ਪੁਰਾਤਨ ਸਮੇਂ 'ਚ ਤਾਂ ਬਹੁਤ ਵਧੀਆ ਤਰੀਕੇ ਨਾਲ ਤੀਆਂ ਮਨਾਈਆਂ ਜਾਂਦੀਆਂ ਸੀਗੀਆਂ।
ਜੀ
ਹੁਣ ਜਿਹੜੀਆਂ ਤੀਆਂ ਮਨਾਈਆਂ ਜਾਂਦੀਆਂ ਨੇ, ਉਹ ਕਿੱਟੀ ਦੇ ਤਿਉਹਾਰ 'ਤੇ ਮਨਾਈਆਂ ਜਾਂਦੀਆਂ ਨੇ। ਕਿੱਟੀ ਮੈਂਬਰਸ ਆਪਸ 'ਚ ਇਕੱਠੇ ਹੋ ਰਹੇ ਹੈ, ਲੇਡੀਜ਼ ਆਪਸ ਦੇ ਗਰੁੱਪਸ ਇਕੱਠੇ ਕਰਕੇ ਤੀਆਂ ਦਾ ਤਿਉਹਾਰ ਮਨਾਉਂਦੇ।
ਜੀ
ਪਿੰਡ ਦੀ ਇੱਕ ਸੱਥ ਬਣੀ ਹੁੰਦੀ ਹੈ, ਜਿੱਥੇ ਇੱਕ ਵੱਡੇ ਸਾਰੇ ਪੇੜ ਦੇ ਉੱਤੇ ਪੀਂਘ ਬਣਾਈ ਹੁੰਦੀ ਆ, ਉੱਥੇ ਇਕੱਠੇ ਹੋ ਕੇ ਸਭ ਨੇ ਤਿਆਰ ਹੋ ਕੇ ਆਉਣਾ, ਹਾਰ ਸ਼ਿੰਗਾਰ ਕਰਕੇ ਆਉਣਾ, ਕੱਚ ਦੀਆਂ ਹਰੀਆਂ ਲਾਲ ਚੂੜੀਆਂ ਪਾਉਣੀਆਂ।
ਜੀ ਹੂੰ Ludhiana Times ਦੇਖ ਰਹੇ ਹੋ ਤੁਸੀਂ ਤੇ ਮੈਂ ਹਰਸ਼ ਕੌਰ। ਸਾਉਣ ਦਾ ਮਹੀਨਾ ਜਦੋਂ ਚੜ੍ਹਦਾ ਹੈ ਤਾਂ ਮੁਟਿਆਰਾਂ ਦੇ ਵਿੱਚ ਵੱਖਰੀ ਹੀ ਖੁਸ਼ੀ ਵੇਖਣ ਨੂੰ ਮਿਲਦੀ ਹੈ, ਕਿਉਂਕਿ ਤੀਆਂ ਦਾ ਤਿਉਹਾਰ ਔਰ ਤੇ ਨਾਲ ਹੀ ਸੰਧਾਰਾ ਦੀ ਗੱਲ ਕੀਤੀ ਜਾਵੇ ਤਾਂ ਉਸ ਨੂੰ ਲੈ ਕੇ ਹੀ ਬਹੁਤ ਜ਼ਿਆਦਾ ਖੁਸ਼ੀ ਚੜ੍ਹਦੀ ਹੈ ਕਿ ਜਦੋਂ ਪੇਕੇ ਘਰੋਂ ਜਿਹੜਾ ਕਿ ਸੰਧਾਰਾ ਆਉਂਦਾ ਹੈ। ਇਸ ਮੁੱਦੇ ਤੇ ਹੀ ਗੱਲਬਾਤ ਕਰਾਂਗੇ। ਮੇਰੇ ਨਾਲ ਮੌਜੂਦ ਨੇ ਮੇਰੇ ਸਹਿਯੋਗੀ ਪ੍ਰਭਲੀਨ ਕੌਰ। ਤੇ ਪ੍ਰਭਲੀਨ, ਸਭ ਤੋਂ ਪਹਿਲਾਂ ਮੈਂ ਇਹੀ ਪੁੱਛਣਾ ਚਾਹੂੰਗੀ, ਸੰਧਾਰਾ ਜਦੋਂ ਕਹਿੰਦੇ ਆ ਪੇਕੇ ਘਰੋਂ ਆਉਂਦਾ, ਕੀ ਉਹ ਸਿਰਫ ਬਿਸਕਿਟ ਜਿਹੜਾ ਆਟੇ ਦੇ ਬਣ ਕੇ ਆਉਂਦੇ ਆ, ਸਿਰਫ ਉਹਨੂੰ ਹੀ ਸੰਧਾਰਾ ਕਹਿੰਦੇ ਆ?
ਨਹੀਂ, ਸੰਧਾਰੇ ਦੇ ਵਿੱਚ ਬਿਸਕਟ ਹੁੰਦੇ ਹੈ, ਮਿਠਾਈਆਂ ਹੁੰਦੀਆਂ, ਸੂਟ ਆਉਂਦੇ ਹੈ, ਸ਼ਿੰਗਾਰ ਦਾ ਸਮਾਨ ਹੁੰਦਾ ਹੈ, ਕੱਚ ਦੀਆਂ ਹਰੀਆਂ ਅਤੇ ਲਾਲ ਚੂੜੀਆਂ, ਬਿੰਦੀ, ਮਹਿੰਦੀ, ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ ਪੇਕੇ ਘਰੋਂ ਆਉਂਦੀਆਂ।
ਹੂੰ ਹੂੰ
ਅਤੇ ਹੁਣ ਜਿਵੇਂ ਕਈਆਂ ਦੇ ਸਹੁਰੇ ਵੀ ਭੇਜਦੇ ਨੇ।
ਜੀ
ਇਹ ਸੰਧਾਰੇ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਇਹ ਇੱਕ ਟਰਡੀਸ਼ਨ ਪੁਰਾਣੇ ਸਮੇਂ ਦੀ ਚੱਲਦੀ ਆ ਰਹੀ ਕਿ ਜਦੋਂ ਤੀਆਂ ਦਾ ਤਿਉਹਾਰ ਨੇੜੇ ਆਉਂਦਾ ਤਾਂ ਪੇਕਿਓਂ ਸਮਾਨ ਆਉਂਦਾ।
ਹੂੰ ਜੀ ਜੀ ਹੂੰ ਜੀ
ਪੇਕਿਓਂ ਆਈ ਚੀਜ਼ ਦਾ ਵੈਸੇ ਹੀ ਬਹੁਤ ਚਾਅ ਚੜ੍ਹ ਜਾਂਦਾ ਕੁੜੀਆਂ ਨੂੰ। ਅਤੇ ਜੇ ਸੰਧਾਰੇ ਦੀ ਜੇਕਰ ਗੱਲਬਾਤ ਕੀਤੀ ਜਾਵੇ ਤਾਂ ਸਾਰਿਆਂ ਨੂੰ ਉਡੀਕ ਹੁੰਦੀ ਹੈ ਕਿ ਸਾਲ ਬਾਅਦ ਜਿਹੜਾ ਸੰਧਾਰਾ ਆਏਗਾ, ਪੇਕਿਓਂ ਦੀ ਜਿਹੜੇ ਜਿਨ੍ਹਾਂ ਦੇ ਭਰਾ ਹੁੰਦੇ ਨੇ, ਉਹ ਪੀਪੇ ਭਰ ਕੇ ਜਿਹੜੇ ਘਿਓ ਦੇ, ਆਟੇ ਦੇ ਬਿਸਕਿਟ ਘਰ ਦੇ ਵਿੱਚ ਬਣੇ ਹੋਏ ਉਹ ਲੈ ਕੇ ਆਉਂਦੇ ਹੈ।
ਜੀ ਹਾਂ ਜੀ ਜੀ
ਕੁੜੀਆਂ ਨੂੰ ਚਾਅ ਚੜ੍ਹ ਜਾਂਦਾ ਜਦੋਂ ਪੇਕਿਓਂ ਕੋਈ ਸਮਾਨ ਆਵੇ। ਤਾਂ ਇਹ ਚੀਜ਼ਾਂ ਜਿਹੜੀਆਂ ਨੇ ਪੁਰਾਣੇ ਰਿਵਾਇਤਾਂ ਨਾਲ, ਰੀਝਾਂ ਨਾਲ ਬਣੀਆਂ ਹੋਈਆਂ ਨੇ।
ਹੂੰ ਜੀ
ਅਤੇ ਜੇਕਰ ਇਹਨਾਂ ਨੂੰ ਦੇਖਿਆ ਜਾਵੇ ਤੀਆਂ ਦੇ ਤਿਉਹਾਰ ਦੇ ਮੌਕੇ ਦੇ ਉੱਤੇ ਇਹਦੀ ਖਾਸੀਅਤ ਆਪਾਂ ਮੰਨਦੇ ਹਾਂ, ਸਾਉਣ ਦੇ ਮਹੀਨੇ ਦੇ ਵਿੱਚ ਆਉਂਦੀ ਹੈ।
ਹੂੰ
ਤੀਜ ਦਾ ਤਿਉਹਾਰ ਇਸ ਤਰੀਕੇ ਨਾਲ ਆਉਂਦਾ, ਪੀਂਘਾਂ ਝੂਟਦੀਆਂ।
ਹੂੰ
ਪੁਰਾਤਨ ਸਮੇਂ 'ਚ ਤਾਂ ਬਹੁਤ ਵਧੀਆ ਤਰੀਕੇ ਨਾਲ ਤੀਆਂ ਮਨਾਈਆਂ ਜਾਂਦੀਆਂ ਸੀਗੀਆਂ, ਸਾਰੇ ਇਕੱਠੇ ਹੋ ਜਾਂਦੇ ਸੀ।
ਜੀ ਹੁਣ ਮਾਡਰਨਾਈਜ਼ ਹੁੰਦਾ ਜਾ ਰਿਹਾ ਹੈ।
ਬਿਲਕੁਲ ਉਹੀ ਮੋਡਰਨਾਈਜੇਸ਼ਨ ਇੱਦਾਂ ਹੋ ਰਹੀ ਕਿ ਹੁਣ ਜਿਹੜੀਆਂ ਤੀਆਂ ਮਨਾਈਆਂ ਜਾਂਦੀਆਂ ਨੇ, ਉਹ ਕਿੱਟੀ ਦੇ ਤਿਉਹਾਰ 'ਤੇ ਮਨਾਈਆਂ ਜਾਂਦੀਆਂ ਨੇ। ਕਿੱਟੀ ਮੈਂਬਰਸ ਆਪਸ 'ਚ ਇਕੱਠੇ ਹੋ ਰਹੇ ਹੈ, ਲੇਡੀਜ਼ ਆਪਸ ਦੇ ਗਰੁੱਪਸ ਇਕੱਠੇ ਕਰਕੇ ਤੀਆਂ ਦਾ ਤਿਉਹਾਰ ਮਨਾਉਂਦੇ।
ਜੀ
ਪਰ ਹਲੇ ਵੀ ਜਿਹੜੀ ਸੈਲੀਬ੍ਰੇਸ਼ਨ ਸ਼ੁਰੂ ਹੋ ਗਈ ਹੋਈ ਹੈ, ਪਰ ਪਹਿਲਾਂ ਦੇ ਸਮੇਂ ਦੇ ਵਿੱਚ ਅਤੇ ਅੱਜ ਦੇ ਸਮੇਂ 'ਚ ਕੁਝ ਨਾ ਕੁਝ ਜਿਹੜਾ ਡਿਫਰੈਂਸ।
ਹੂੰ ਜਿਵੇਂ ਪਹਿਲਾਂ ਬੋਲੀਆਂ ਪਾਉਂਦੇ ਸੀ, ਹੁਣ ਡੀਜੇ ਤੇ ਗਾਣੇ ਚੱਲਦੇ ਆ।
ਹਾਂ ਬਿਲਕੁਲ, ਪਹਿਲਾਂ ਬੋਲੀਆਂ ਦੇ ਨਾਲ ਚੱਲਦਾ ਸੀਗਾ। ਘਰ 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 ਦੇ ਵਿੱਚ ਜਾਂ ਪਿੰਡ ਦੀ ਇੱਕ ਸੱਥ ਬਣੀ ਹੁੰਦੀ ਹੈ, ਜਿੱਥੇ ਇੱਕ ਵੱਡੇ ਸਾਰੇ ਪੇੜ ਦੇ ਉੱਤੇ ਪੀਂਘ ਬਣਾਈ ਹੁੰਦੀ ਆ, ਉੱਥੇ ਇਕੱਠੇ ਹੋ ਕੇ ਸਭ ਨੇ ਤਿਆਰ ਹੋ ਕੇ ਆਉਣਾ, ਹਾਰ ਸ਼ਿੰਗਾਰ ਕਰਕੇ ਆਉਣਾ, ਕੱਚ ਦੀਆਂ ਹਰੀਆਂ ਲਾਲ ਚੂੜੀਆਂ ਪਾਉਣੀਆਂ, ਅਤੇ ਆਪਣਾ ਹਾ ਮਹਿੰਦੀਆਂ ਲਗਾਉਣੀਆਂ ਸਪੈਸ਼ਲੀ ਅਤੇ ਉਸ ਨੂੰ ਤਿਆਰ ਕਰਕੇ ਆਉਣਾ ਅਤੇ ਉੱਥੇ ਬੋਲੀਆਂ ਪਾਉਣੀਆਂ, ਗਿੱਧੇ ਪਾਉਣੇ।
ਜੀ ਹੂੰ ਹੂੰ
ਪਰ ਹੁਣ ਚੇਂਜ ਇੱਦਾਂ ਮੋਡਰਨਾਈਜੇਸ਼ਨ ਆਈ ਹੈ ਕਿ ਵੱਡੇ ਹੋਟਲਸ ਦੇ ਵਿੱਚ ਤੀਜ ਫੈਸਟੀਵਲ ਕਹਿ ਕੇ ਮਨਾਇਆ ਜਾਂਦਾ, ਉੱਥੇ ਡੀ ਜੇ ਲੱਗਦਾ।
ਹੂੰ ਜੀ।
ਹਾਲਾਂਕਿ ਉੱਥੇ ਵੀ ਜਿਹੜੀਆਂ ਲੇਡੀਜ਼ ਨੇ ਉਹ ਕੋਸ਼ਿਸ਼ ਕਰਦੀਆਂ ਨੇ ਕਿ ਅਸੀਂ ਆਪਣੀ ਪੰਜਾਬੀ ਟਰੈਡੀਸ਼ਨਲ ਲੁੱਕ ਰੱਖੀਏ ਅਤੇ ਇੱਦਾਂ ਹੀ ਬੋਲੀਆਂ ਪਾ ਕੇ ਇੰਜੋਏ ਕਰੀਏ, ਪਰ ਫਿਰ ਵੀ ਥੋੜ੍ਹਾ ਬਦਲਾਵ ਤਾਂ ਹੋਇਆ।
ਜੀ। ਹੂੰ ਜੀ। ਪਰ ਇਹ ਅਹਿਮੀਅਤ ਵੀ ਬਹੁਤ ਰੱਖਦਾ ਹੈ, ਕਿਸੇ ਹੋਰ ਟਾਈਮ ਨਹੀਂ ਇਕੱਠੇ ਹੋਣਾ, ਚਲੋ ਇਸੇ ਬਹਾਨੇ ਲੋਕ ਇਕੱਠੇ ਹੋ ਜਾਂਦੇ ਨੇ, ਇਸੇ ਬਹਾਨੇ ਪੇਕੇ ਅ, ਜਿਹੜੇ ਬੜੇ ਖੁਸ਼ੀ ਦੇ ਨਾਲ ਪਹੁੰਚਦੇ ਨੇ ਆਪਦੇ ਅ, ਅ, ਬੇਟੀ ਦੇ ਘਰੇ। ਪਰ ਉੱਥੇ ਤਸਵੀਰਾਂ ਇਹੋ ਜਿਹੀਆਂ ਵੀ ਮੈਂ ਅ, ਦੇਖੀਆਂ, ਅ, ਜਿਹੜੀ ਬੀਬੀਆਂ ਹੁੰਦੀਆਂ ਨੇ, ਕਿੰਨੀ ਉਮਰ ਵੀ ਹੋ ਜਾਏ, ਪਰ ਉਹਨਾਂ ਨੂੰ ਹੁੰਦਾ ਹੈ ਕਿ ਅਸੀਂ ਨਹੀਂ, ਆਪਦੇ ਕੁੜੀ ਦੇ ਘਰੇ ਅਸੀਂ ਸੰਧਾਰਾ ਲੈ ਕੇ ਜਾਣਾ ਹੈ, ਚਾਹੇ ਉਹ ਬੱਸ ਚਾਹੇ ਜਿੰਨੀ, ਇਸ ਵਾਰ ਗਰਮੀ ਜਿਸ ਤਰ੍ਹਾਂ ਬਹੁਤ ਜ਼ਿਆਦਾ, ਅੱਜ ਵੀ ਬੱਸਾਂ ਦੇ ਵਿੱਚ ਨਾ ਪੀਪੇ ਭਰ ਕੇ ਮਾਵਾਂ ਜਿਹੜੀ ਕਿ ਉਹ ਲੈ ਕੇ ਜਾ ਰਹੀਆਂ ਸੰਧਾਰਾ।
ਬਿਲਕੁਲ, ਇਹ ਸ਼ੁਰੂਆਤ ਪਹਿਲੇ ਤੋਂ ਹੀ ਤਿਆਰੀਆਂ ਹੋ ਜਾਂਦੀਆਂ। ਤੁਸੀਂ ਦੇਖਿਆ ਹੋਏਗਾ ਕਈ ਪਿੰਡਾਂ ਦੀਆਂ ਕਈ ਕਈ ਦੁਕਾਨਾਂ ਦੇ ਵਿੱਚ ਸੰਧਾਰੇ ਬਣਦੇ ਆ, ਸਪੈਸ਼ਲੀ ਜਿਹੜੇ ਬਿਸਕਿਟ ਆਪਾਂ ਕਹਿ ਰਹੇ ਨਾ ਆਟੇ ਅਤੇ ਗੁੜ ਦੇ, ਉਹ ਬਣਨੇ ਸ਼ੁਰੂ ਹੋ ਜਾਂਦੇ।
ਹੂੰ ਜੀ।
ਸਭ ਨੂੰ ਪਤਾ ਹੁੰਦਾ ਕਿ ਤੀਆਂ ਦਾ ਤਿਉਹਾਰ ਹੈ ਅਤੇ ਸੰਧਾਰੇ ਬਣ ਰਹੇ ਇੱਥੇ, ਬਿਸਕਿਟ ਤਿਆਰ ਹੋ ਰਹੇ ਹੈ।
ਹੂੰ ਜੀ।
ਜੇ ਕੁੜੀਆਂ ਵਾਸਤੇ ਸਮਾਨ ਜਾਂਦਾ, ਤੁਸੀਂ ਬਾਜ਼ਾਰਾਂ 'ਚ ਦੇਖੋ ਅੱਜ ਰੱਖੜ ਪੁੰਨਿਆ ਤੋਂ ਪਹਿਲਾਂ ਇਹ ਤੀਆਂ ਦਾ ਤਿਉਹਾਰ ਹੈ, ਜਿਸ ਦੇ ਵਿੱਚ ਕਿ ਬਾਜ਼ਾਰਾਂ ਦੇ ਵਿੱਚ ਰੌਣਕ ਉਸ ਤਰੀਕੇ ਦੀ ਦੇਖਣ ਨੂੰ ਮਿਲਦੀ, ਸਮਾਨ ਦੇਖਣ ਨੂੰ ਮਿਲਦਾ, ਹਰੀ ਲਾਲ ਚੂੜੀਆਂ ਹੋ ਗਈਆਂ, ਬਿੰਦੀ ਹੋ ਗਈ, ਸੂਟ ਹੋ ਗਏ, ਸਾਰਿਆਂ 'ਤੇ ਸੇਲਾਂ ਵੀ ਤਾਂ ਲਾਈਆਂ ਹੋਈਆਂ ਕਿ ਸਭ ਨੂੰ ਪਤਾ ਕਿ ਤਿਉਹਾਰ ਨੇੜੇ ਆ ਰਹੇ, ਸਭ ਨੇ ਲੈਣ ਦੇਣ ਜਿਹੜਾ ਆਪਣਾ ਜਾਰੀ ਰੱਖਣਾ ਇਸ ਲਈ।
ਹੂੰ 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 ਜੀ। ਜੀ। ਜੀ, ਜਿਵੇਂ ਤੁਸੀਂ ਅ, ਪੀਪੇ ਦੀ ਗੱਲ ਕੀਤੀ ਸੀ, ਅੱਜ ਜਿਵੇਂ ਸਾਉਣ ਦਾ ਮਹੀਨਾ ਚੜ੍ਹ ਗਿਆ ਹੈ, ਅੱਜ ਵੀ ਕੋਈ ਅਗਰ ਮਾਂ ਪੈਦਲ ਜਾਂ ਬੱਸਾਂ ਦੇ ਵਿੱਚ ਪੀਪੇ ਲੈ ਕੇ ਜਾਏ, ਸਾਰਿਆਂ ਨੂੰ ਪਤਾ ਲੱਗ ਜਾਂਦਾ ਆਪਣੀ ਕੁੜੀ ਦੇ ਘਰੇ ਚੱਲੀ ਹੈ।
ਬਿਲਕੁਲ, ਸਭ ਨੂੰ ਪਤਾ ਹੁੰਦਾ ਕਿ ਸੰਧਾਰਾ ਚੱਲਾ, ਕਿਉਂਕਿ ਉੱਤੇ ਨਾ ਇੱਕ ਛੋਟੇ ਜਿਹੇ ਧਾਗੇ ਨਾਲ ਲੋਕ ਬਣਾ ਕੇ ਇੱਕ ਪਿਆਰ ਦਾ।
ਜੀ। ਜੀ, ਚਾਹੇ ਖੁਦ ਨੂੰ ਕਿੰਨੀ ਤਕਲੀਫ ਹੋਵੇ, ਚਾਹੇ ਜਿੰਨੀ ਮਰਜ਼ੀ ਧੁੱਪ ਹੋਵੇ, ਅ, ਜਿਹੋ ਜਿਹੀ ਮਰਜ਼ੀ ਭੀੜ ਹੋਵੇ, ਚਾਹੇ ਖੁਦ ਬਿਮਾਰ ਹੋਣ, ਪਰ ਫਿਰ ਵੀ ਜਿਸ ਤਰ੍ਹਾਂ ਖੁਸ਼ੀ ਦੇ ਨਾਲ ਉਹ ਲੈ ਕੇ ਜਾਂਦੇ, ਮੈਨੂੰ ਲੱਗਦਾ ਉਹ ਬਿਆਨ ਆਪਾਂ ਅ, ਕਰ ਸਕਦੇ ਹਾਂ ਮਾਵਾਂ ਦੇ।
ਸ਼ਬਦਾਂ ਦੇ ਵਿੱਚ ਇਸ ਚੀਜ਼ ਦਾ ਬਿਆਨ ਨਹੀਂ, ਕਿਉਂਕਿ ਇਹੋ ਜਿਹੀ ਰੀਤੀ ਰਿਵਾਜ ਜਿਹੜੇ ਪੁਰਾਣੇ ਸਮੇਂ ਤੋਂ ਬਣੇ ਆ ਰਹੇ। ਹੁਣ ਰੱਖੜੀ ਅੱਗੋਂ ਆਉਣੀ ਹੈ, ਭੈਣ ਭਰਾ ਭੈਣ ਭਰਾਵਾਂ ਦਾ ਜਿਹੜਾ ਤਿਉਹਾਰ ਹੈ, ਉਹ ਰਿਸ਼ਤਾ ਬਿਆਨ ਕਰਦਾ।
ਰਿਸ਼
ਇੱਕ ਸ਼ਾਇਦ ਧਾਗਾ ਹੈ ਅਤੇ ਧਾਗੇ ਦੇ ਰਾਹੀਂ ਆਪਾਂ ਪਿਆਰ ਬਿਆਨ ਕਰਨਾ ਚਾਹੁੰਦੇ ਹਾਂ, ਪਰ ਉਹ ਬਿਆਨ ਹੋ ਨਹੀਂ ਸਕਦਾ ਧਾਗੇ ਦੇ ਵਿੱਚ।
ਹੂੰ ਹੂੰ ਜੀ।
ਪਰ ਇੱਕ ਕਹਿ ਲਓ ਮੌਕਾ ਮਿਲ ਜਾਂਦਾ ਕਿ ਮਿਲਣ ਦਾ ਮੌਕਾ ਹੈ। ਫਿਰ ਉਸ ਤੋਂ ਪਹਿਲਾਂ ਜੇ ਤੀਜ ਆਉਣੀ ਤਾਂ ਪਰਿਵਾਰਾਂ ਨੇ ਇਕੱਠੇ ਹੋ ਜਾਣਾ, ਪੇਕੇ ਘਰੋਂ ਸਮਾਨ ਆਉਣਾ ਅਤੇ ਭੈਣ ਨੂੰ ਚਾਅ ਚੜ੍ਹਦਾ ਵੀ ਮੇਰਾ ਭਰਾ ਤੁਰਿਆ ਆਉਂਦਾ।
ਹੂੰ ਜੀ। ਜੀ।
ਆਪਾਂ ਗਾਣੇ ਬੜੇ ਸੁਣੇ, ਮੇਰਾ ਵੀਰ ਸੰਧਾਰਾ ਲਿਆਇਆ, ਮਤਲਬ ਇਹ ਸਾਰੀਆਂ ਚੀਜ਼ਾਂ ਦਿਲ ਨੂੰ ਖੁਸ਼ ਕਰਦੀਆਂ ਨੇ ਕਿ ਰਿਸ਼ਤੇ।
ਹਾਂ। ਔਰ ਗਾਣੇ ਵੀ ਬਹੁਤ ਵਧੀਆ ਚੀਜ਼ ਹੋਈ, ਜਿਵੇਂ ਤੁਸੀਂ ਜ਼ਿਕਰ ਕੀਤਾ ਹੈ, ਗਾਣੇ ਦੇ ਥਰੂ ਜਿਹੜਾ ਕਿ ਜਿਵੇਂ ਸਾਉਣ ਦੀ ਝੜੀ ਲੱਗੀ, ਜਿਵੇਂ ਬਾਰਿਸ਼ ਦਾ ਮੌਸਮ, ਗਾਣੇ ਦੇ ਥਰੂ ਵੀ ਬਹੁਤ ਸਾਰੀਆਂ ਚੀਜ਼ਾਂ ਸਾਹਮਣੇ ਆਉਂਦੀਆਂ।
ਹਾਂ, ਬਿਲਕੁਲ। ਬਿਲਕੁਲ, ਇਹਦੇ ਵਿੱਚ ਰੀਤ ਰਿਵਾ ਰਿਵਾਜ ਦੱਸੇ ਜਾਂਦੇ ਨੇ। ਹੁਣ ਲੋਕ ਜਦੋਂ ਆਪਣੀਆਂ ਵੀਡੀਓ ਬਣਾਉਣੀਆਂ ਦਾ ਟਰੈਂਡ ਚੱਲ ਗਿਆ ਹੈ ਨਾ, ਰੀਲਾਂ ਦਾ ਟਰੈਂਡ ਚੱਲ ਗਿਆ।
ਹੂੰ
ਜੇ ਕੋਈ ਸੰਧਾਰਾ ਲੈ ਕੇ ਆਉਂਦਾ ਕਿਸੇ ਦੇ ਘਰੋਂ ਤਾਂ ਉਹਦੀ ਵੀ ਉਹਦੀ ਵੀਰ ਦੀ ਵੀਡੀਓ ਬਣਾ ਕੇ ਰੀਲ ਵਾਇਰਲ ਹੁੰਦੀ ਹੈ, ਨਾਲ ਲਿਖਿਆ ਹੁੰਦਾ ਵੀ ਵੀਰ ਸੰਧਾਰਾ ਲੈ ਕੇ ਆਇਆ।
ਜੀ। ਜੀ।
ਫਿਰ ਕਹਿ ਲਓ ਇੱਕ ਨੇ ਦੇਖੀ ਅਤੇ ਦੂਜੇ ਨੇ ਸ਼ੇਅਰ ਕੀਤਾ, ਅਤੇ ਉਹ ਉਹ ਵੀ ਇੱਕ ਤਰ੍ਹਾਂ ਦਾ ਪਿਆਰ ਹੈ ਕਿ ਕਿਸੇ ਦੇ ਬਹਾਨੇ ਕਿਸੇ ਨੂੰ ਯਾਦ ਤਾਂ ਕੀਤਾ, ਇੱਕ ਵੀਡੀਓ ਸੈਂਡ ਕਰਨ ਦੇ ਬਹਾਨੇ ਕਿਸੇ ਨੂੰ ਯਾਦ ਤਾਂ ਕੀਤਾ ਆਪਣੇ ਭਰਾ ਨੂੰ।
ਜੀ। ਹੂੰ ਪਰ ਬੇਟੀਆਂ ਕੁਝ ਐਂ ਕਹਿੰਦੀਆਂ ਨੇ ਕਿ ਮੰਮੀ ਅ, ਤੁਸੀਂ ਤੰਗ ਨਾ ਹੋਵੋ ਜਾਂ ਵੀਰ ਜੀ ਤੁਸੀਂ ਤੰਗ ਨਾ ਹੋ, ਕਈ ਵਾਰ ਖੁਦ ਵੀ ਮਨਾ ਕਰ ਦਿੰਦੀਆਂ ਭੈਣਾਂ।
ਹਾਂ, ਹੁੰਦਾ। ਹੁਣ ਇੱਦਾਂ ਬਣ ਗਿਆ ਹਿਸਾਬ ਕਿ ਅੱਜ ਕੱਲ੍ਹ ਟਾਈਮ ਜਿਵੇਂ ਚੇਂਜ ਹੋਇਆ ਕਿ ਸੰਧਾਰਾ ਘਰ ਦੇ ਵਿੱਚ ਤਿਆਰ ਹੋਣ ਦੀ ਬਜਾਏ ਬਾਜ਼ਾਰਾਂ ਦੇ ਵਿੱਚ ਬਣੀ ਬਣਾਈਆਂ ਚੀਜ਼ਾਂ ਵੀ, ਜਿਵੇਂ ਆਟੇ ਦੇ ਬਿਸਕੁਟ ਹੁਣ ਬਾਜ਼ਾਰਾਂ 'ਚ ਮਿਲਣੇ ਸ਼ੁਰੂ ਹੋ ਗਏ ਕੰਪਨੀ ਵਾਲਿਆਂ ਤੋਂ, ਅਤੇ ਉਹ ਕੰਪਨੀ ਵਾਲਿਆਂ ਦੇ ਰਾਹੀਂ ਦੇਣ ਆਉਂਦੇ।
ਜੀ। ਹਾਂ, ਪੈਕਟ ਦੇ ਵਿੱਚ ਮਿਲਣ ਲੱਗ ਗਏ।
ਪਰ ਮੈਨੂੰ ਲੱਗਦਾ ਜੋ ਪਿਆਰ ਘਰੋਂ ਬਣਾਈ ਚੀਜ਼ ਦਾ ਆਉਂਦਾ ਨਾ, ਘਰੋਂ ਤਿਆਰ ਕੀਤੀ ਹੋਈ ਪਿਆਰ ਜੋ ਬਣਦਾ ਉਹਦੇ ਵਿੱਚ, ਉਹ ਸ਼ਾਇਦ ਬਾਜ਼ਾਰਾਂ 'ਚ ਨਹੀਂ।
ਜੀ। ਹੂੰ। ਉਡੀਕਦੀਆਂ ਹੁੰਦੀਆਂ ਕਿ ਮੇਰੇ ਵੀਰ ਕਦੋਂ ਆਉਣਗੇ, ਮੇਰੀ ਮਾਂ ਕਦੋਂ ਆਵੇਗੀ, ਹਨਾ? ਉਹ ਵੀ ਪਿਆਰ ਇੰਤਜ਼ਾਰ ਜਿਹੜਾ ਕਿ ਵੱਖਰਾ ਹੀ ਹੁੰਦਾ ਹੈ।
ਬਿਲਕੁਲ ਬਿਲਕੁਲ ਬਿਲਕੁਲ, ਇਹ ਚੀਜ਼ਾਂ ਤਾਂ ਬਣੀਆਂ ਹੋਈਆਂ ਨੇ। ਬਿਲਕੁਲ ਕਮੈਂਟ ਸੈਕਸ਼ਨ 'ਚ ਜ਼ਰੂਰ ਦੱਸਿਓ, ਤੁਹਾਡੇ ਘਰ ਦੇ ਵਿੱਚ ਵੀ ਹਜੇ ਤੱਕ ਇਹ ਰੀਤ ਰਿਵਾਜ ਚੱਲ ਰਹੇ ਨੇ ਕਿ ਤੁਹਾਡੇ ਘਰਾਂ ਦੇ ਵਿੱਚ ਵੀ ਸੰਧਾਰਾ ਲੈ ਕੇ ਪਹੁੰਚਦੇ ਨੇ। ਕਈਆਂ ਦੇ ਆਪਾਂ ਦੇਖਿਆ, ਜਿਵੇਂ ਪੇਕਿਆਂ ਦੀ ਗੱਲ ਕਰ ਰਹੇ ਹੋ ਨਾ ਤੁਸੀਂ, ਸੰਧਾਰਾ ਆਉਂਦਾ, ਕਈਆਂ ਦੇ ਸਾਉਣ ਦੇ ਮਹੀਨੇ ਦੇ ਵਿੱਚ ਵਿਆਹੀ ਹੋਈ ਕੁੜੀਆਂ ਦੇ ਜਿਵੇਂ ਸੰਧਾਰੇ ਆਉਂਦੇ, ਕਈਆਂ ਦੇ ਇੱਦਾਂ ਹੁੰਦਾ ਕਿ ਸਹੁਰਿਓਂ ਦੀ ਸਮਾਨ ਆਉਂਦਾ, ਸ਼ਿੰਗਾਰ ਦਾ ਸਮਾਨ, ਮਹਿੰਦੀ ਆਉਂਦੀ ਹੈ, ਸੂਟ ਆਉਂਦਾ, ਬਿੰਦੀਆਂ ਆਉਂਦੀਆਂ, ਚੂੜੀਆਂ ਹੋ ਗਈਆਂ, ਸਾਰੀਆਂ ਚੀਜ਼ਾਂ ਆਉਂਦੀਆਂ ਕਿ ਜਿਹੜੀ ਸਾਡੀ ਨੂੰਹ ਹੈ ਉਹ ਤਿਆਰ ਹੋ ਕੇ ਰਵੇ।
ਜੀ। ਜੀ। ਹੂੰ। ਹੂੰ।
ਇਹ ਮੌ ਮਤਲਬ ਕਹਿ ਲਓ ਇਹਨੂੰ ਮੌਸਮ ਦੀ ਇੱਕ ਕਹਿ ਲਓ welcome ਕਰਨ ਦੇ ਵਾਸਤੇ, ਬਾਰਿਸ਼ ਦੀ ਬਰਸਾਤ ਨੂੰ Welcome ਕਰਨ ਵਾਸਤੇ ਇਹ ਚੀਜ਼ ਬਣੀ ਹੋਈ ਹੈ।
ਹੂੰ। ਜੀ।
ਹਰ ਇੱਕ ਲੇਡੀ ਨੂੰ ਇਹ ਕਿਹਾ ਜਾਂਦਾ ਕਿ ਗਹਿਣਿਆਂ ਦੇ ਉਹ ਬਜਾਏ ਤੁਸੀਂ ਫੁੱਲਾਂ ਨਾਲ ਸ਼ਿੰਗਾਰ ਕਰੋ। ਆਪਾਂ ਅੱਜ ਸਵੇਰੇ ਦੇਖਿਆ, ਅੱਜ ਸਾਵਣ ਦਾ ਪਹਿਲਾ ਸੋਮਵਾਰ ਹੈ, ਮੰਦਰਾਂ ਦੇ ਵਿੱਚ ਦਰਸ਼ਨ ਕਰਨ ਵਾਸਤੇ ਲਾਈਨਾਂ ਹੈ।
ਜੀ।
ਦੂਜੇ ਪਾਸੇ ਨਵ ਵਿਆਹੁਤੀਆਂ ਜਿਹੜੀਆਂ ਲੇਡੀਜ਼ ਉਹਨਾਂ ਦੇ ਮੰਦਰ ਵਰਤ ਵੀ ਰੱਖੇ ਆ, ਜਿਵੇਂ ਆਪਾਂ ਦੇਖੀਏ ਸ਼ਿਵ ਜੀ ਦਾ ਵਰਤ ਰੱਖਦੇ ਆ, ਸੋਲਾਂ ਸੋਮਵਾਰ ਦਾ ਵਰਤ ਜਿਹੜਾ ਕਿ ਪੰਜ ਸੋਮਵਾਰ ਇੱਥੇ ਰੱਖੇ ਜਾਣਗੇ, ਅਤੇ ਇਹਨਾਂ ਸੋਮਵਾਰ ਦੇ ਵਰਤ ਵਿੱਚ ਅੱਛੇ ਵਰ ਵਾਸਤੇ, ਆਪਣੀ ਵਰ ਦੀ ਲੰਬੀ ਆਯੂ ਵਾਸਤੇ ਸਾਰੀਆਂ ਚੀਜ਼ਾਂ ਬਣੀਆਂ ਹੋਈਆਂ ਨੇ ਜੋ ਪੁਰਾਤਨ ਸਮੇਂ ਤੋਂ ਚੱਲਦੀਆਂ ਆ ਰਹੀਆਂ ਨੇ।
ਜੀ। ਜੀ। ਹੂੰ। ਹੂੰ।
ਲੇਡੀਜ਼ ਜਿਹੜੀਆਂ ਵਰਤ ਰੱਖਦੀਆਂ ਨੇ ਅਤੇ ਸ਼ਿੰਗਾਰ ਕਿਹਦੇ ਨਾਲ ਕੀਤਾ ਜਾਂਦਾ? ਫੁੱਲਾਂ ਦੇ ਨਾਲ। ਫੁੱਲਾਂ ਨਾਲ ਸ਼ਿੰਗਾਰ ਕੀਤੀਆਂ ਔਰਤਾਂ ਅੱਜ ਮੰਦਰਾਂ ਦੇ ਵਿੱਚ ਦਰਸ਼ਨ ਕਰਨ ਵੀ ਪਹੁੰਚੀਆਂ, ਅਤੇ ਉਹਨਾਂ ਦਾ ਅੱਜ ਸੋਮਵਾਰ ਦਾ ਪਹਿਲਾ ਵਰਤ ਸੀਗਾ, ਸਾਵਣ ਦਾ ਪਹਿਲਾ ਵਰਤ ਸੀਗਾ।
ਹੂੰ। ਜੀ। ਜੀ।
ਲੋਕਾਂ ਨੇ ਮਿੱਠੇ ਗੁਲਗੁਲੇ ਬਣਾਉਣੇ, ਖੀਰ ਪੂੜੇ। ਜੇ ਖਾਣ ਪੀਣ ਦੀ ਤੁਸੀਂ ਗੱਲ ਆਪਾਂ ਕਰੀਏ, ਸੰਧਾਰੇ ਦੇ ਨਾਲ ਨਾਲ ਹਰ ਇੱਕ ਘਰ ਦੇ ਵਿੱਚ ਸਾਵਣ ਦੇ ਮਹੀਨੇ ਖੀਰ ਜ਼ਰੂਰ ਬਣਦੀ ਹੈ ਅਤੇ ਮਾਲਪੂੜੇ ਬਣਾਏ ਜਾਂਦੇ ਨੇ, ਗੁਲਗੁਲੇ ਬਣਾਏ ਜਾਂਦੇ ਨੇ, ਜੋ ਕਿ ਇੱਕ ਰੀਤ ਚੱਲਦੀ ਆ ਰਹੀ ਹੈ।
ਹੂੰ। ਜੀ। ਜੀ।
ਖਾਣ ਦੀਆਂ ਚੀਜ਼ਾਂ, ਕਹਿੰਦੇ ਨੇ ਬਾਰਿਸ਼ ਆਈ ਤਾਂ ਪਕੌੜੇ ਬਣ ਬਣਾ ਲਓ, ਚਾਹ ਪਕੌੜੇ ਬਣਾ ਲਓ, ਪਰ ਸਾਵਣ ਦੇ ਮਹੀਨੇ ਸਾਵਣ ਦੇ ਮਹੀਨੇ 'ਚ ਇਹ ਹੋ ਹੀ ਨਹੀਂ ਸਕਦਾ ਵੀ ਕਿਸੇ ਦੇ ਘਰ ਦੇ ਵਿੱਚ ਗੁਲਗੁਲੇ, ਖੀਰ, ਮਾਲਪੂੜੇ ਨਾ ਬਣੇ ਹੋਣ।
ਜੀ। ਸਾਉਣ ਦਾ ਮਹੀਨਾ ਇਹੀ। ਕੀ ਹੂੰ ਜੀ।
ਇਹ ਇੱਕ ਰੀਤੀ ਰਿਵਾਜ ਹੈ, ਕਹਿ ਲਓ ਇੱਕ।
ਬੱਚੇ ਉਹ ਜ਼ਿਆਦਾਤਰ ਇਹਦਾ ਇੰਤਜ਼ਾਰ ਕਰਦੇ ਆ ਕਿ ਇਹ ਚੀਜ਼ਾਂ ਖਾਣ ਨੂੰ ਮਿਲਣਗੀਆਂ ਘਰੇ।
ਹਾਂ ਬਿਲਕੁਲ, ਉਹਨਾਂ ਨੂੰ ਰੀਤੀ ਰਿਵਾਜ਼ਾਂ ਦੇ ਨਾਲ ਇੰਨਾ ਨਹੀਂ ਨਾ, ਉਹਨਾਂ ਨੂੰ ਤਾਂ ਪਤਾ ਕਿ ਚਲੋ ਇਹ ਰੀਤੀ ਰਿਵਾਜ਼ ਸੁਣਦੇ ਹੋਣਗੇ ਆਪਣੇ ਮਾਪਿਆਂ ਤੋਂ ਕਿ ਸੰਧਾਰਾ ਆਇਆ, ਸਾਡਾ ਮਾਮਾ ਲੈ ਕੇ ਆ ਰਿਹਾ, ਸਾਡੀ ਨਾਨੀ ਲੈ ਕੇ ਆ ਰਹੀ, ਪਰ ਉਹਨਾਂ ਨੂੰ ਖਾਣ ਦੀ ਚੀਜ਼ਾਂ ਨਾਲ ਜ਼ਿਆਦਾ, ਗੁਲਗੁਲੇ ਵਰਗੀ ਚੀਜ਼ਾਂ ਜਿਹੜੀਆਂ ਦੱਸੀਆਂ ਜਾਂਦੀਆਂ ਨੇ ਕਿ ਬਰਸਾਤਾਂ ਦੇ ਮੌਸਮ 'ਚ ਬਣਦੀਆਂ ਆਉਂਦੀਆਂ ਨੇ।
ਹਾਂ। ਜੀ। ਹੂੰ। ਜੀ, ਜੀ। ਜੀ। ਜੀ।
ਅਤੇ ਮੈਂ ਚਾਹੂੰਗੀ ਵੀ ਕਮੈਂਟ ਸੈਕਸ਼ਨ 'ਚ ਇੱਕ ਵਾਰੀ ਜ਼ਰੂਰ ਦੱਸਿਓ ਕਿ ਤੁਹਾਡੇ ਘਰ ਦੇ ਵਿੱਚ ਵੀ ਰੀਤੀ ਰਿਵਾਜ਼ ਚੱਲ ਰਿਹਾ, ਹੋਰ ਕਿਹੋ ਜਿਹੇ ਰੀਤੀ ਰਿਵਾਜ਼ ਜਿਹੜੇ ਪੁਰਾਤਨ ਸਮੇਂ ਤੋਂ ਉਹ ਹੁਣ ਤੱਕ ਤੁਸੀਂ ਕੰਟੀਨਿਊ ਕਰਦੇ ਆਏ ਹੋ, ਕਿਉਂਕਿ ਸਮਾਂ ਚਾਹੇ ਬਦਲ ਗਿਆ, ਸਮਾਂ ਬਹੁਤ ਤੇਜ਼ੀ ਨਾਲ ਅੱਗੇ ਵੱਧ ਰਿਹਾ, ਟੈਕਨੋਲੋਜੀ ਨੇ ਬਹੁਤ ਅੱਗੇ ਕਰ ਦਿੱਤਾ, ਪਰ ਕੁਝ ਚੀਜ਼ਾਂ ਜੋ ਪਿਆਰ ਦਾ ਸੰਬੰਧ ਜੋ ਕਿ ਇੱਕ ਬਿਆਨ ਕਰਦੀਆਂ ਨੇ, ਲੈਣ ਦੇਣ ਦਾ ਸੰਬੰਧ ਜੋ ਕਿ ਧੀਆਂ ਦੇ ਵਾਸਤੇ ਪੇਕਿਓਂ ਆਉਂਦਾ ਜਾਂਦਾ, ਉਹ ਸੰਧਾਰਾ ਸਭ ਤੋਂ ਵੱਡੀ ਚੀਜ਼ ਜੋ ਕਿ ਸਾਵਣ ਦੇ ਮਹੀਨੇ ਦੇ ਵਿੱਚ ਖਾਸ ਤੌਰ 'ਤੇ ਤੀਆਂ ਦੇ ਤਿਉਹਾਰ ਦੇ ਨੇੜੇ ਜਿਹੜੀ ਆ ਮਨਾਈ ਜਾਂਦੀ ਹੈ।
ਜੀ।
ਇੱਦਾਂ ਦੀ ਹੋਰ ਵਧੇਰੀ ਵੀਡੀਓਜ਼ ਲਈ ਦੇਖਦੇ ਰਹੋ Ludhiana Times.